ਇਹ ਮਹਿਤਾਬ ਪੈਲੇਸ ਕੋਲ ਜੇ ਅਹਿਮਦਗੜ੍ਹ ਨੂੰ ਜਾਂਦੇ ਆ, ਉੱਥੇ ਘਟਨਾ ਵਾਪਰੀ ਆ। ਸੜਕ ਤੋਂ ਗੱਡੀ ਦੂਜੇ ਪਾਸੇ ਆ ਗਈ। ਕਮਾਲ ਹੋ ਗਿਆ। ਇੱਧਰ ਸੜਕ ਤੇ ਆਉਂਦੀ ਗੱਡੀ ਇੱਧਰ ਆ ਗਈ। ਆਹ ਜਿਹੜੀ ਵਰਨਾ ਗੱਡੀ ਨੇ ਇੱਧਰ ਮਾਰੀ ਚੱਕ ਕੇ ਇਹਨੂੰ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ।
ਭੰਨੀ ਗਈ ਯਾਰ ਹੁਣ ਤਾਂ।
ਕਮਾਲ ਹੋ ਗਈ ਯਾਰ।
ਬ੍ਰੇਕਾਂ ਦਾ ਪੈਰ ਧਰਿਆ ਹੀ ਨਹੀਂ।
ਤੇ ਧਰਿਆ ਨਹੀਂ ਹੈਗਾ, ਸਿੱਧੀ ਰਹਿਣੀ ਉਧਰ ਉਧਰੋਂ ਮੰਨ ਕੇ ਜਾ।
ਉਧਰੋਂ ਆਇਆ ਯਾਰ, ਇੱਥੋਂ ਚੱਕ ਕੇ ਗੱਡੀ ਮਾਰੀ ਆ।
ਅੱਛਾ, ਉਧਰ ਜਾ ਕੇ ਇੱਧਰ ਮਾਰੀ ਆ।
ਹਾਂ, ਇੱਥੋਂ ਆਦਾ ਇੱਧਰੋਂ ਆ, ਸਿੱਧੇ ਹੀ ਆਉਂਦੇ।
ਜਿਹੜੀ ਸਿੱਧੀ ਆਉਂਦੀ ਸੀ, ਇਹ ਇੱਧਰੋਂ ਘਰਾਣੇ ਕਨੀ ਆਉਂਦੇ ਸੀ।
ਬਣਾ ਲਾ, ਕੋਈ ਗੱਲ ਨਹੀਂ।
ਆਹੋ, ਉਹੀ ਪੁੱਛਦਾ।
ਇਹ ਤਾਂ ਉੱਪਰ ਕਿਹੜਾ ਉਹ ਆ।
ਨਹੀਂ ਨਹੀਂ ਨਹੀਂ, ਉਦਾਂ ਹੀ ਪੁੱਛਦਾ ਮੈਂ। ਤੇ ਬੜਾ ਚੱਕ ਕੇ ਮਾਰੀ, ਬੰਦੇ ਦੀ ਬਚਤ ਰਹਿ ਗਈ। ਨੁਕਸਾਨ ਹੋ ਗਿਆ ਫਿਰ ਤਾਂ।
ਖੜਾ ਹੋਣਾ ਯਾਰ, ਬੈਠੇ ਨੂੰ ਹੱਥ ਲਾ ਕੇ ਦੇਖੀ ਜਾਂਦਾ।
ਸਹੀ ਗੱਲ ਹੈ, ਸਹੀ ਗੱਲ।
ਕਿਹੜਾ ਪੈਂਦਾ ਜੀ?
ਆ ਇੱਧਰ ਵੱਜੀ ਹੈ ਨਾ ਆ ਕੇ।
ਕਿੰਨੀ ਜ਼ੋਰ ਦੀ ਵੱਜੀ ਹੋਊ।
ਬਹੁਤ ਜ਼ੋਰ ਨਾਲ ਟੱਕਰ ਹੋਈ।
ਮਾਰ ਗયો ਗੱਡੀ ਉੱਥੇ।
ਏਅਰ ਬੈਗ ਹੀ ਖੁੱਲ ਗਈ ਗੱਡੀ ਦੇ। ਕਾ ਬਾਈ
ਹਾਂਜੀ।
ਬਾਈ, ਤੁਸੀਂ ਉਧਰੋਂ ਸਿੱਧੇ ਆਉਂਦੇ ਸੀ?
ਗੱਡੀ ਉੱਧਰੋਂ ਆਉਂਦੀ ਸੀ, ਉਹ ਉਹਦਾ ਚੱਕ ਉਹਨੂੰ ਲੈ ਗਿਆ
ਕਮਾਲ।
ਇੰਨੀ ਜ਼ੋਰ ਨਾਲ।